ਸਮਾਂ ਸਵਾ ਬਾਰਾਂ ਵੇਲੇ ਦਾ ਤੇ ਆਪਾਂ ਖੜੇ ਆ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ। ਤੇ ਵੀਡੀਓ ਨੂੰ ਦੇਖ ਰਹੇ ਸਾਰੇ ਭੈਣ ਭਰਾਵਾਂ ਦਾ ਤੇ ਬਜ਼ੁਰਗ ਬਾਪੂ ਮਾਤਾਵਾਂ ਦਾ ਤਹਿ ਦਿਲੋਂ ਨਿੱਘੇ ਦਿਲੋਂ ਸਵਾਗਤ ਕਰਦੇ ਆ, ਜੀ ਆਇਆਂ ਨੂੰ ਕਹਿੰਦੇ ਆ, ਸਤਿ ਸ੍ਰੀ ਅਕਾਲ ਜੀ। ਤੇ ਵੀਡੀਓ ਨਾਲ ਵੀਡੀਓ ਦੇ ਵਿੱਚ ਆਪਾਂ ਸਾਫ਼ ਸੁਥਰੀ ਗੱਲਬਾਤ ਗਾਲੀ ਗਲੋਚ ਤੋਂ ਰਹਿਤ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਆ, ਤੇ ਵੀਡੀਓ ਨਾਲ ਅੰਤ ਤੱਕ ਬਣੇ ਰਹੋ ਤੇ ਕਰਵਾਉਣਾ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਤੇ ਉਸ ਤੋਂ ਬਾਅਦ ਆਪਣਾ ਥੱਲੇ ਜਾਣ ਤੱਕ ਦਾ ਸਫ਼ਰ, ਉੱਤੇ ਆਉਣ ਤੱਕ ਦਾ ਸਫ਼ਰ ਤੁਸੀਂ ਪਿਛਲੇ ਬਲੌਗ ਵਿੱਚ ਦੇਖ ਚੁੱਕੇ ਹੋਵੋਗੇ। ਤਾਂ ਆਪਣੇ ਦਰਬਾਰ ਸਾਹਿਬ ਇਧਰਲੇ ਪਾਸੇ ਤੇ ਆਪਣੇ ਜਿਹੜੇ ਨਾਲ ਦੇ ਅੰਗੀ ਸੰਗੀ ਸਾਥੀ ਉਹ ਅੱਗੇ ਭਾਈ ਖੜੇ ਨੇ। ਸੰਗਤ ਦਾ ਇਕੱਠ ਤੇ ਆ ਭਾਈ ਗਲੇਸ਼ੀਅਰ ਜਿਹੜਾ ਦਰਬਾਰ ਸਾਹਿਬ ਕੋਲੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਪਿਆ। ਲੋਕਾਂ ਨੇ ਇੱਥੇ ਆ ਕੇ ਭਾਈ ਆਪਦੇ ਜਿਹੜੇ ਹੈਗੇ ਡੰਡੇ ਕੱਢਦੇ ਵੀ ਭਾਈ ਅਸੀਂ ਪਹੁੰਚ ਗਏ। ਤੇ ਇੱਧਰ ਦਰਬਾਰ ਸਾਹਿਬ ਚਾਰੇ ਪਾਸੇ ਸਨੋਫਾਲ ਦਾ ਨਜ਼ਾਰਾ, ਸਨੋਫਾਲ ਨਹੀਂ ਕਹਿ ਸਕਦੇ ਹੁਣ ਤਾਂ ਬਰਫ ਹੀ ਕਹਿ ਸਕਦੇ ਹਾਂ, ਓਨਲੀ ਹੁਣ ਕੱਲੀ ਆਈਸ। ਤੇ ਵਾਹਿਗੁਰੂ। ਹੇਮਕੁੰਡ ਪਰਬਤ ਹੈ ਜਹਾਂ, ਸਪਤ ਸਿੰਘ ਸੋਭਤ ਹੈ ਤਹਾਂ, ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਜੀ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ। ਤੇ ਝੂਲਦੇ ਨਿਸ਼ਾਨ ਸਾਹਿਬ ਜੀ ਤੇ ਚੱਲਦੀ ਮਿੱਠੀ ਮਿੱਠੀ ਬਾਣੀ ਕੰਨਾਂ ਦੇ ਵਿੱਚ ਪੈਂਦੀ ਤੇ ਸੰਗਤ ਦਾ ਇਕੱਠ, ਤਾਂ ਬਹੁਤ ਹੌਸਲਾ ਤੇ ਉਤਸ਼ਾਹ ਮਿਲ ਰਿਹਾ। ਇੱਧਰ ਭਾਈ ਇਦਾਂ ਦੇ ਕੁਝ ਜੋੜਾ ਘਰ ਬਣੇ ਹੋਏ ਨੇ, ਤੁਸੀਂ ਭਾਈ ਆਪਣੇ ਜੋੜੇ ਜਮ੍ਹਾਂ ਕਰਵਾ ਸਕਦੇ ਹੋ। ਤੇ ਇੱਧਰ ਭਾਈ ਨਾਲ ਹੀ ਆ ਗਿਆ ਗਠੜੀ ਘਰ ਵੀ, ਇਹ ਜੋੜਾ ਘਰ। ਤੇ ਇੱਧਰ ਭਾਈ ਇਹਨਾਂ ਦਾ ਦਫ਼ਤਰ ਹੈ। ਤੇ ਬਾਕੀ ਗੁਰੂ ਦੇ ਸਿੰਘ ਲਾਡਲੀਆਂ ਫੌਜਾਂ ਵੀ ਖੜੀਆਂ ਨੇ। ਤੇ ਝੂਲਦੇ ਨਿਸ਼ਾਨ ਸਾਹਿਬ, ਵਾਹਿਗੁਰੂ ਵਾਹਿਗੁਰੂ। ਭਾਈ ਥੋੜਾ ਜਿਹਾ ਧੁੰਦ ਦਾ ਬੱਦਲਾਂ ਦਾ ਕਰਕੇ ਜਿਹੜਾ ਹੈਗਾ ਆਪਣੇ ਦੂਸਰੇ ਨਿਸ਼ਾਨ ਸਾਹਿਬ ਜੇ ਦੇਖੇ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ, ਤੇ ਨਹੀਂ ਭਾਈ ਮੁਸ਼ਕਲ ਲੱਗਦੇ ਆ ਮੈਨੂੰ। ਤੇ ਕਰਾਂ ਦੇ ਆਪਾਂ ਆਪਦੇ ਬੰਦੇ ਦੇਖ ਗਏ ਕਿਹੜੇ ਪਾਸੇ ਲੰਘ ਗਏ। ਉਹ ਖੜਾ ਨੂੰ ਨਹੀਂ। ਵਾਹਿਗੁਰੂ ਸੱਚਾ ਪਾਤਸ਼ਾਹ। ਇਧਰ ਭਾਈ ਸਰੋਵਰ, ਤੇ ਹੁਣ ਸਭ ਤੋਂ ਪਹਿਲਾਂ ਇਸ਼ਨਾਨ ਕਰਨਾ, ਸਭ ਤੋਂ ਪਹਿਲਾਂ ਭਾਈ ਸਾਹਿਬ ਜੀ ਕਰਦੇ ਹਾਂ ਇਸ਼ਨਾਨ ਤੇ ਉਸ ਤੋਂ ਬਾਅਦ ਟੇਕਦੇ ਹਾਂ ਮੱਥਾ, ਕਰਦੇ ਹਾਂ ਦਰਬਾਰ ਸਾਹਿਬ ਗੁਰੂ ਸਾਹਿਬ ਜੀ ਦੇ ਦਰਸ਼ਨ ਅੰਦਰੋਂ। ਇੱਧਰ ਭਾਈ ਤੇ ਉਹ ਭਾਈ ਸ਼੍ਰੀ ਲੋਕਪਾਲ ਲਕਸ਼ਮਣ ਮੰਦਿਰ ਉਧਰ ਸਾਹਮਣੇ ਨਜ਼ਰ ਆਉਂਦਾ। ਤੇ ਕੁਦਰਤ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ, ਐਨ ਜਮਾਂ ਕੁਦਰਤ ਦੀ ਬੁੱਕਲ ਦੇ ਵਿੱਚ। ਜਦੋਂ ਆਪਣੇ ਗੁਰੂ ਸਾਹਿਬ ਨੇ ਇੱਥੇ ਤਪੱਸਿਆ ਕੀਤੀ ਹੋਣੀ ਹੈ ਤਾਂ ਮੈਂ ਕਹਿੰਦਾ ਇੰਨਾ ਕੁ ਸ਼ਾਂਤ ਮਾਹੌਲ ਹੋਣਾ ਇੱਥੋਂ ਦਾ, ਰਹੇ ਰੱਬ ਦਾ ਨਾਂ। ਤੇ ਧੰਨ ਸੀ ਆਪਣੇ ਗੁਰੂ, ਧੰਨ ਹੈ ਉਹਨਾਂ ਦੀ ਕੌਮ ਤੇ ਧੰਨ ਹੈ ਉਹਨਾਂ ਦਾ ਖਾਲਸਾ ਪੰਥ, ਖਾਲਸਾ ਰਾਜ ਜਿਹੜਾ ਉਹਨਾਂ ਨੇ ਸਾਜਿਆ, ਜਿਹਦਾ ਕੋਈ ਮੁਕਾਬਲਾ ਨਹੀਂ। ਤੇ ਇਹ ਭਾਈ ਛੋਟਾ ਜਿਹਾ ਪੁਲ ਜਿਹੜਾ ਇੱਧਰ ਸ਼੍ਰੀ ਲੋਕ ਲੋਕਪਾਲ ਲਕਸ਼ਮਣ ਮੰਦਿਰ ਨੂੰ ਜਾਂਦਾ। ਨੋਨੀ ਬਰਾੜ ਨੇ ਵਜਾਈ ਘੰਟੀ ਤੇ ਕੀਤਾ ਐਂਟਰ। ਤੇ ਥੱਲੋਂ ਦੀ ਭਾਈ ਪਾਣੀ ਵਗਦਾ ਤੇ ਇਧਰੋਂ ਭਾਈ ਉੱਤੋਂ ਹੀ ਪਾਣੀ ਆਉਂਦਾ ਇਹਦੇ ਵਿੱਚ ਤੇ ਨਾਲ ਨਾਲ ਇਧਰੋਂ ਦੀ ਥੱਲੇ ਨੂੰ ਜਾਈ ਜਾਂਦਾ। ਜਿਹੜਾ ਆਪਾਂ ਥੱਲੇ ਤੁਹਾਨੂੰ ਪਾਣੀ ਆਉਂਦਾ ਦਿਖਾਇਆ ਸੀ ਰਸਤੇ ਵਿੱਚ, ਉਹ ਭਾਈ ਆਈ ਜਾਂਦਾ। ਤੇ ਆਪਾਂ ਵੀ ਪਹਿਲਾਂ ਇੱਧਰਲੇ ਪਾਸੇ ਚੱਲ ਕੇ ਆਉਂਦੇ ਆ। ਵਾਹਿਗੁਰੂ ਜੀ।
ਫਿਰ ਗੱਲ
ਸ਼੍ਰੀ ਲਕਸ਼ਮਣ ਮੰਦਿਰ।
बुरा वक्त एक ऐसी तिजोरी है जहाँ से सफलता के हथियार आप उनके लिए जीना सीखो जो आपके लिए मरने को भी तैयार हो।
ਐਵੇਂ ਦਾ ਕੁਛ ਭਾਈ ਮੰਦਿਰ ਅੰਦਰੋਂ ਦਿਖਦਾ, ਪੁਜਾਰੀ ਜੀ ਬੈਠੇ ਨੇ।
आपको कितने लोग पहचानते हैं उस
ਤੇ ਲੋਕ ਭਾਈ ਜਦੋਂ ਹੇਮਕੁੰਟ ਸਾਹਿਬ ਆਉਂਦੇ ਨੇ ਗੁਰਦੁਆਰਾ ਸਾਹਿਬ ਤਾਂ ਇੱਥੇ ਵੀ ਦਾ ਜ਼ਰੂਰ ਕਰਕੇ ਜਾਂਦੇ ਨੇ ਤੇ ਜਾਇਆ ਵੀ ਕਰੋ ਭਾਈ, ਇਤਿਹਾਸ ਪੁੱਛਿਆ ਕਰੋ ਤੇ
तो अच्छा होगा, बुरा तो बुरा। आप वही बनते हैं जो आप दिन भर
ਤੁਹਾਨੂੰ ਵੀ ਪਤਾ ਲੱਗੇ। ਬਾਕੀ ਭਾਈ ਆ ਇੱਧਰਲੇ ਪਾਸੇ ਮੇਰੇ ਹਿਸਾਬ ਨਾਲ ਇਹ ਇਤਿਹਾਸ ਹੀ ਲਿਖਿਆ ਹੋਇਆ, ਤੁਸੀਂ ਵੀਡੀਓ ਨੂੰ ਰੋਕ ਕੇ ਪਾਊਜ਼ ਕਰਕੇ ਤੇ ਆਹ ਭਾਈ ਇਹਨੂੰ ਰੋਕ ਕੇ ਪੜ੍ਹ ਸਕਦੇ ਹੋ ਜਾਂ ਇਹਦਾ ਸਕਰੀਨਸ਼ਾਟ ਮਾਰ ਸਕਦੇ ਹੋ ਵੀ ਇਹ ਕੀ ਲਿਖਿਆ। ਠੀਕ ਹੈ ਜੀ। ਤੇ ਬਾਕੀ ਬਈ ਇੱਧਰ ਆਪਣੇ ਮੇਰੇ ਹਿਸਾਬ ਨਾਲ ਹੋ ਸਕਦਾ ਬੀਬੀਆਂ ਦਾ ਇਸ਼ਨਾਨ ਘਰ ਹੋਵੇ ਜਾਂ ਕੁਛ ਹੋਰ, ਇਹ ਆਪਾਂ ਭਾਈ ਐਗਜ਼ੈਕਟ ਕੁਛ ਕਹਿ ਨਹੀਂ ਸਕਦੇ, ਪਰ ਬੀਬੀਆਂ ਦਾ ਲੱਗਦਾ ਨਹੀਂ। ਇੱਧਰ ਕੀ ਆ ਭਾਜੀ? ਬਾਥਰੂਮ। ਠੀਕ ਹੈ ਜੀ, ਇੱਧਰ ਭਾਈ ਬਾਥਰੂਮ ਬਣੇ ਆ। ਤੇ
ਧੁੰਦ ਪੈਣੀ ਸ਼ੁਰੂ ਹੋ ਗਈ ਹੈ।
ਇੱਧਰ ਆਪਣੇ ਬੱਚਾ ਪਾਰਟੀ ਤੇ ਬਾਈ ਜੀ ਹੁਣ ਇਸ਼ਨਾਨ ਕਰੇ। ਹੈਲੋ, ਕਿੱਥੋਂ ਆਏ ਹੋ ਪੁੱਤ?
ਅਸੀਂ ਅੰਮ੍ਰਿਤਸਰੋਂ ਆਏ ਹਾਂ।
ਕਿੱਥੋਂ ਆਏ ਹੋ?
ਅੰਮ੍ਰਿਤਸਰੋਂ।
ਅੰਮ੍ਰਿਤਸਰ ਤੋਂ।
ਹਾਂਜੀ।
ਕਿੰਨਾ ਟਾਈਮ ਹੋ ਕਿੰਨਾ?
ਅਮ, ਤਿੰਨ ਕੁ ਦਿਨ ਹੋ ਗਏ ਜੇ।
ਤਿੰਨ ਕੁ ਦਿਨ?
ਹਾਂਜੀ।
ਕੋਈ ਰਾਹ ਦੇ ਵਿੱਚ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਈ?
ਨਹੀਂ ਨਹੀਂ।
ਕੌਣ ਕੌਣ ਆਏ ਹੋ?
ਅਸੀਂ
ਲਾਉਂਦੇ ਆਏ ਰਾਤ ਸਾਰੀਆਂ।
ਅੱਛਾ ਜੀ, ਠੀਕ ਹੈ ਜੀ।
ਸਾਰੀ ਫੈਮਿਲੀ ਆਏ ਜੇ।
ਕਾਹਦੇ ਤੇ ਆਏ ਹੋ?
ਗੱਡੀ ਤੇ। ਆ ਆ ਉੱਥੋਂ ਤੁਰ ਕੇ ਆਏ।
ਠੀਕ ਹੈ ਜੀ, ਠੀਕ ਹੈ ਜੀ। ਤਾਂ ਇਹ ਬਈ ਗੁਰੂ ਦੇ ਪਿਆਰੇ ਹੈ, ਛੋਟੇ ਛੋਟੇ ਨੰਨੇ ਮੁੰਨੇ ਪਿਆਰੇ ਜਵਾਕ। ਬਾਏ ਜੀ ਬਾਏ, ਟਾਟਾ।
YouTube ਤੇ ਚਲਾਉਣੀ?
ਹਾਂਜੀ ਹਾਂਜੀ। ਤੇ ਬਾਈ ਜੀ ਕਹਿੰਦੇ ਜੈਕਾਰੇ ਲਾਉਂਦੇ ਆਏ ਆ। ਬਾਈ ਜਵਾਕ ਹਜੇ ਇੰਨਾ ਨਹੀਂ ਥਕੇਵਾਂ ਮੰਨਦਾ, ਆਪਣੇ ਵਰਗੇ ਥੋੜ੍ਹੇ ਜਿਹੇ ਮੰਨ ਜਾਂਦੇ ਆ, ਸਾਹ ਜਿਹਾ ਫੁੱਲਣ ਲੱਗ ਜਾਂਦਾ ਆਪਣਾ। ਤਾਂ ਠੀਕ ਹੈ, ਕਰਦੇ ਹਾਂ ਪਹਿਲਾਂ ਦਰਸ਼ਨ ਤੇ ਇਸ਼ਨਾਨ ਕਰਦੇ ਹਾਂ ਪਹਿਲਾਂ, ਉਸ ਤੋਂ ਬਾਅਦ ਦਰਸ਼ਨ ਕਰਕੇ ਫਿਰ ਮਿਲਦੇ ਹਾਂ ਜੀ। ਸੋ ਵਾਹਿਗੁਰੂ ਜੀ ਕੀ ਫਤਿਹ। ਕੀ ਤਵੇ ਚਲਾਇਓ ਪੰਥ, ਗੁਰੂ ਜੀ ਮਾਨਿਓ ਗ੍ਰੰਥ, ਪ੍ਰਗਟ ਗੁਰਾਂ ਕੀ ਦੇਹ, ਖੋਜ ਲੈ ਰਾਜ ਕਰੇਗਾ ਖਾਲਸਾ, ਆਕੀ ਰਹੇ ਨ ਕੋਏ, ਹਰ ਹੋਏ ਸਭ ਮਿਲेंगे ਬਚੇ ਸ਼ਰਨ ਜੋਏ। ਵਾਹਿਗੁਰੂ। ਸਤਿ ਸ਼੍ਰੀ ਅਕਾਲ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਯਾਰ।
ਸਵਰਗਾਂ ਦਾ ਝੂਟਾ। ਦੋ, ਤਿੰਨ, ਚਾਰ, ਪੰਜ,
ਅੰਕਲ ਬਹੁਤ ਵਧੀਆ ਮਾਰ ਰਿਹਾ ਡੁਬਕੀ ਐ ਤਸੱਲੀ ਨਾਲ। ਬਾਈ ਛੇਤੀ।
ਸਮਾਂ ਇਸ ਵਕਤ ਸਵਾ ਕੁ ਇੱਕ ਵਜੇ ਦਾ ਤੇ ਆਪਾਂ ਭਾਈ ਇਸ਼ਨਾਨ ਪਾਣੀ ਕਰ ਲਿਆ ਤੇ ਹੁਣ ਆਪਾਂ ਚੱਲਦੇ ਆਂ ਦਰਬਾਰ ਸਾਹਿਬ। ਤੇ ਐਨ ਧੁੱਪ ਵਗੈਰਾ ਵਧੀਆ ਨਿਕਲੀ ਹੋਈ ਆ, ਵਧੀਆ ਸੋਹਣਾ ਚੰਗਾ ਮੌਸਮ ਹੈ। ਤੇ ਦਰਬਾਰ ਸਾਹਿਬ ਚੱਲ ਕੇ ਮੱਥਾ ਟੇਕਦੇ ਆਂ, ਦਰਸ਼ਨ ਕਰਦੇ ਆਂ ਦਰਬਾਰ ਸਾਹਿਬ ਗੁਰੂ ਦੇ ਸਰੂਪਾਂ ਦੇ। ਤੇ ਉਸ ਤੋਂ ਬਾਅਦ ਭਾਈ ਅੱਗੇ ਦਾ ਦੇਖਦੇ ਆਂ, ਜਲ ਪਾਣੀ ਛਕ ਕੇ ਇੱਥੋਂ ਤੇ ਪੁੱਠੇ ਚਾਲੇ ਪਾਵਾਂਗੇ। ਤੇ ਸੰਗਤਾਂ ਇੱਧਰ ਇਸ਼ਨਾਨ ਕਰ ਰਹੀਆਂ ਨੇ ਤੇ ਬਾਬਾ ਜੀ ਹੋਰਾਂ ਤਰਫੋਂ ਵਾਰ-ਵਾਰ ਅਨਾਉਂਸਮੈਂਟ ਆ ਰਹੀ ਹੈ ਕਿ ਭਾਈ ਜਲਦ ਤੋਂ ਜਲਦ ਇਸ਼ਨਾਨ ਪਾਣੀ ਕਰਕੇ ਗੁਰੂ ਦੇ ਦਰਸ਼ਨ ਕਰਕੇ ਤੇ ਭਾਈ ਸੰਗਤਾਂ ਜਿਹੜੀਆਂ ਹੈਗੀਆਂ ਰਵਾਨਗੀਆਂ ਪਾਉਣ, ਕਿਉਂਕਿ ਇੱਥੇ ਆਕਸੀਜਨ ਦੀ ਭਾਈ ਕਮੀ ਹੋਣ ਕਰਕੇ ਤੇ ਠੰਡ ਬਹੁਤ ਜ਼ਿਆਦਾ ਹੋਣ ਕਰਕੇ ਰਾਤ ਨੂੰ ਇੱਥੇ ਸਟੇ ਦਾ ਔਖਾ ਤੇ ਸਟੇ ਇੱਥੇ ਕਰਨ ਨਹੀਂ ਦਿੰਦੇ। ਜਿਹੜੇ ਮੇਨ ਸੇਵਾਦਾਰ ਹੁੰਦੇ ਨੇ ਕੁਛ, ਉਹੀ ਭਾਈ ਇੱਥੇ ਰੁਕ ਸਕਦੇ ਨੇ, ਸੇ- ਸੇਵਾ ਕਰ ਸਕਦੇ ਨੇ। ਤੇ ਲੈ ਭਾਈ ਜੋੜੇ ਆਪਾਂ ਇੱਥੇ ਭਾਈ ਲਕੋ ਤੇ ਹੁਣ ਚੱਲਦੇ ਆਂ ਅੰਦਰ, ਕਰਦੇ ਆਂ ਦਰਸ਼ਨ ਦਰਬਾਰ ਸਾਹਿਬ। ਵਾਹਿਗੁਰੂ ਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ।
ਮੋਬਾਈਲ ਬੰਦ ਰੱਖੀਏ, ਕਿਸੇ ਨੇ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ।
ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰੋ, ਮਹਾਰਾਜ ਜੀ ਤੋਂ ਨਾਮ ਮੰਗੋ, ਸਿਮਰਨ ਮੰਗੋ, ਅੰਮ੍ਰਿਤ ਦੀ ਦਾਤ ਮੰਗੋ, ਚੰਗਾ ਜੀਵਨ ਮੰਗੋ।
ਸ੍ਰੀ
ਗੁਰੂ ਸਾਹਿਬ ਜੀ ਤੁਹਾਡੀਆਂ ਝੋਲੀਆਂ ਭਰਦੀਆਂ, ਮਹਾਰਾਜ ਜੀ ਤੁਹਾਨੂੰ ਬਖਸ਼ਿਸ਼ਾਂ ਕਰਨ।
ਦਰਬਾਰ ਸਾਹਿਬ ਇੱਧਰ ਹੈ।
ਤੇ ਜਿਹੜੀ ਭਾਵਨਾ ਬਣਾਵਾਂਗੇ ਐਸਾ ਹੀ ਫਲ ਮਿਲੇਗਾ। ਭਾਵਨਾ ਅੱਛੀ ਹੋਏਗੀ, ਫਲ ਵੀ ਅੱਛਾ ਹੀ ਹੋਏਗਾ।
ਵਾਹਿਗੁਰੂ
ਸਤਨਾਮ ਵਾਹਿਗੁਰੂ, ਸਤਨਾਮ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਆ ਇਧਰੋਂ ਭਾਈ ਜਿੱਧਰੋਂ ਆਪਾਂ ਆਏ ਸੀ ਉਹ ਪਹਿਲਾ ਗੇਟ, ਆਪਾਂ ਇਧਰ ਉਧਰੋਂ ਦਰਸ਼ਨ ਕਰਕੇ ਆਏ। ਵਾਹਿਗੁਰੂ ਸੱਚਾ ਪਾਤਸ਼ਾਹ।
ਸਾਰੀ ਸੰਗਤ ਸਿਮਰਨ ਕਰੋ। ਮੋਬਾਈਲ ਵਾਲੇ ਵੀਰ ਨਾ ਬਾਹਾਂ ਉੱਚੀਆਂ ਕਰ, ਇਹ ਤਾਂ ਤੰਗ ਨਾ ਹੋ, ਕੋਈ ਨਹੀਂ। ਮੈਂ ਕਿੰਨਾ ਚਿਰ ਲਾਇਆ ਇਸੇ ਗੱਲ ਤੇ। ਥੋੜਾ ਟਾਈਮ ਮਿਲਦਾ ਆਪਾਂ ਨੂੰ, ਜੇ ਵੀ ਆਪਾਂ ਇੱਧਰ ਉੱਧਰ ਗੱਲਾਂ ਕਰਕੇ ਜਾਂ ਆਪਾਂ ਫੋਟੋ ਫਾਟਾ ਖਿੱਚ ਕੇ ਵਿਚਾਰਦੇ ਆ, ਫਿਰ ਬਹੁਤਾ ਲਾਭ ਨਹੀਂ ਹੁੰਦਾ, ਆਪ ਸਿਆਣੇ ਹੋ।
ਦੇਖ ਰਹੇ ਗੁਰਦੁਆਰਾ ਸਾਹਿਬ ਸ੍ਰੀ ਹੇਮਕੁੰਟ ਸਾਹਿਬ ਦਾ ਦਰਬਾਰ ਸਾਹਿਬ ਜੀ।
ਸਤਨਾਮ ਵਾਹਿਗੁਰੂ।
ਭਾਈ ਦਰਬਾਰ ਸਾਹਿਬ ਦੇ ਵਿੱਚ ਐਂਟਰ ਹੋ ਕੇ ਤੁਸੀਂ ਬਿਲਡਿੰਗ ਜਾਂ ਲੰਗਰ ਵਿੱਚ ਸੇਵਾ ਪਾਉਣੀ ਤਾਂ ਇੱਥੇ ਵੀ ਪੈਸੇ ਜਮ੍ਹਾਂ ਕਰਾ ਸਕਦੇ ਹੋ। ਤਾਂ ਇੱਧਰ ਆਪਣੇ ਭਾਈ ਦਰਬਾਰ ਸਾਹਿਬ ਜੀ ਵੀਡੀਓਗ੍ਰਾਫੀ ਤੋਂ ਥੋੜ੍ਹੀ ਜਿਹੀ ਰੋਕ ਟੋਕ ਹੈ ਜੀ ਇੱਥੇ। ਤਾਂ ਦਰਸ਼ਨ ਕਰਕੇ ਉਸ ਤੋਂ ਬਾਅਦ ਸੰਗਤ ਦਾ ਇਕੱਠ ਤੁਸੀਂ ਦੇਖ ਰਹੇ ਸਕਦੇ ਹੋ ਜੀ, ਤੇ ਬਹੁਤ ਭਾਰੀ ਉਹ ਲਾਈਨ ਲੱਗੀ ਹੈਗੀ।
ਗੁਰੂ ਪਿਆਰੇ ਸਾਧ ਸੰਗਤ ਜੀ, ਆਹ ਸੰਗਤ ਵੇਖੋ ਪੈਦਲ ਹੀ।
ਤਾਂ ਟੇਕਦੇ ਆ ਮੱਥਾ, ਚੱਲਦੇ ਆ। ਵਾਹਿਗੁਰੂ ਸਤਿਨਾਮ ਵਾਹਿਗੁਰੂ ਵਾਹਿਗੁਰੂ।
ਆਪ ਜੀ ਨੇ ਕੋਈ ਰੋਕਦਾ ਹੈ, ਉਹਦੇ ਨਾਲ ਬੜੇ ਹਲੇਮੀ ਦੇ ਨਾਲ ਹੀ ਆਪਾਂ ਸਾਰਿਆਂ ਨੇ ਪੇਸ਼ ਆਉਣਾ, ਪ੍ਰਸ਼ਾਸਨ ਦਾ, ਪ੍ਰਬੰਧਕਾਂ ਦਾ, ਸੇਵਾਦਾਰਾਂ ਦਾ ਸਹਿਯੋਗ ਕਰਨਾ ਹੈ, ਕਿਉਂਕਿ ਸਾਰੇ ਤੁਹਾਡੀ ਸੇਵਾ ਵਿੱਚ ਲੱਗੇ ਹਨ। ਆਪ ਜੀ ਨੇ ਰਸਤੇ ਵਿੱਚ ਕਿਸੇ ਨਾਲ, ਵੇਖੋ ਆਪਾਂ ਬੜੀ ਦੂਰ ਆਏ ਹਾਂ ਮਹਾਰਾਜ ਜੀ ਤੋਂ ਖੁਸ਼ੀਆਂ ਲੈਣ ਵਾਸਤੇ। ਗੁਰੂ ਸਾਹਿਬ ਜੀ ਦਾ ਇਹ ਪਾਵਨ ਤਪ ਸਥਾਨ ਹੈ ਤੇ ਕਿਸੇ ਨਾਲ ਵੀ ਐਸਾ ਬਚਨ ਕਰ।
ਕਿੱਟ ਜੀ ਲਾ ਕੇ ਇੱਧਰ ਰੱਖ ਦੇ।
ਬੇਨਤੀ ਕਰਦੇ ਹਾਂ, ਇੱਕ ਵੀਰ ਦਾ ਲਾਇਸੈਂਸ ਦੇ ਵਿੱਚ ਉਹਦੀ ਮਾਇਆ ਸੀ ਥੋੜੀ ਜੀ ਲਿਫਾਫੇ ਦੇ ਵਿੱਚ, ਉਹ ਕਹਿੰਦਾ ਵੀ ਇੱਥੇ ਡਿੱਗ ਪਈ ਆ ਲਾਗੇ ਬੰਨੇ, ਤੇ ਉਹ ਜਿਸ ਕਿਸੇ ਨੂੰ ਜੇ ਮਿਲੀ ਹੋਵੇ ਤੇ ਮੈਨੇਜਰ ਸਾਹਿਬ ਦੇ ਦਫ਼ਤਰ ਵਿਖੇ ਜਮ੍ਹਾਂ ਕਰਵਾਓ। ਦੁਬਾਰਾ ਫਿਰ ਬੇਨਤੀ ਆ, ਇੱਕ ਵੀਰ ਦਾ ਲਾਇਸੈਂਸ ਵਿੱਚ ਲਿਫਾਫੇ ਦੇ ਵਿੱਚ ਹੀ ਵਿੱਚੇ ਮਾਇਆ ਥੋੜੀ ਜੀ, ਜੇ ਕਿਸੇ ਨੂੰ ਮਿਲੀ ਹੋਵੇ ਤੇ ਆਪ ਜੀ ਮੈਨੇਜਰ ਸਾਹਿਬ ਦੇ ਦਫ਼ਤਰ ਵਿਖੇ ਜਮ੍ਹਾਂ ਕਰਾਓ। ਅਸੀਂ ਇਸੇ ਕਰਕੇ ਅਨਾਉਂਸਮੈਂਟ ਕਰਦੇ ਹਾਂ ਕਿ ਆਪਣੇ ਮੋਬਾਈਲ, ਕੈਮਰੇ, ਕੈਸ਼ ਬੈਗ ਸੰਭਾਲ ਕੇ ਰੱਖੋ, ਕਿਸੇ ਵੀ ਅਣਜਾਣ ਵਿਅਕਤੀ ਨੂੰ ਆਪਣਾ ਸਮਾਨ ਨਾ ਫੜਾਓ, ਆਪਣਾ ਸਮਾਨ ਸੰਭਾਲ ਕੇ ਰੱਖੋ। ਵੇਖੋ ਮਹਾਰਾਜ ਜੀ ਦੇ ਤਖਤ ਦੇ ਉੱਤੋਂ ਅਸੀਂ ਪਾਲਕੀ ਸਾਹਿਬ ਤੋਂ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼, ਇੱਥੋਂ ਅਨਾਉਂਸਮੈਂਟ ਕਰਦੇ ਹਾਂ, ਸੰਗਤ ਦਾ ਵੀ ਅਸਰ ਨਹੀਂ ਕਰਦੀ ਕਿ ਆਪਣਾ ਸਮਾਨ ਜਿਹੜਾ ਆਪ ਸੰਭਾਲ ਕੇ ਰੱਖੋ, ਕਿਸੇ ਨੂੰ ਸਮਾਨ ਨਾ ਫੜਾਓ। ਮੈਨੇਜਰ ਸਾਹਿਬ ਦਫ਼ਤਰ 'ਚ ਪਤਾ।
ਹੂੰ ਸਮਾਂ ਇਸ ਵਕਤ ਪੌਣੇ ਕੁ ਦੋ ਵਜੇ ਦਾ ਤੇ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕ ਕੇ ਬਾਹਰ ਨਿਕਲੇ ਸੀ ਤੇ ਉੱਥੇ ਜੋ ਬਾਬਾ ਜੀ ਹੁਣਾਂ ਨੇ ਅਰਦਾਸਾਂ ਬੇਨਤੀਆਂ ਕੀਤੀਆਂ ਤਾਂ ਉਹਨਾਂ ਦੇ ਵਿੱਚੋਂ ਆਪਾਂ ਨੂੰ ਇਹ ਮੰਨ ਕੇ ਚਲੋ ਪ੍ਰਸ਼ਾਦ ਤੌਰ ਦੇ ਉੱਤੇ ਭੇਟਾਂ ਦੇ ਵਿੱਚ ਮਿਲਿਆ। ਤੇ ਮੈਂ ਕਹਿੰਦਾ ਧੰਨ ਭਾਗ ਸਾਡੇ ਜੋ ਸਾਡੇ ਕਰਮਾਂ ਦੇ ਵਿੱਚ ਇੱਥੋਂ ਦਾ ਇਹ ਪ੍ਰਸ਼ਾਦ ਵੀ ਲਿਖਿਆ ਸੀ। ਤੇ ਬਾਕੀ ਇੱਧਰ ਦਰਬਾਰ ਸਾਹਿਬ ਆ ਬਾਈ ਜੀ, ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ। ਤੇ ਇੱਧਰ ਆਪਣੇ ਝੂਲ ਦੇ ਨਿਸ਼ਾਨ ਸਾਹਿਬ ਤੇ ਥੱਲੇ ਭਾਈ ਸੰਗਤਾਂ ਇਸ਼ਨਾਨ ਕਰਦੀਆਂ ਹੋਈਆਂ। ਤੇ ਇੱਧਰ ਗੁਰੂ ਦੀਆਂ ਲਾਡਲੀਆਂ ਫੌਜਾਂ ਵੀ ਕਹਿੰਦੇ ਮਾੜੀ ਮੋਟੀ ਫੋਟੋਗ੍ਰਾਫੀ ਕਰ ਲੈਂਦੀਆਂ ਨੇ ਇੱਥੇ।
ਇਹ ਆਪਾਂ ਦਰਬਾਰ ਸਾਹਿਬ ਦੇ ਮੱਥਾ ਟੇਕ ਆ। ਇੱਥੇ ਮਹਾਰਾਜ ਦਾ ਸਰੂਪ ਪ੍ਰਕਾਸ਼ ਹੈ। ਬਾਕੀ ਗੁਰੂ ਦੀਆਂ ਲਾਡਲੀਆਂ ਫੌਜਾਂ ਦਸਮ ਪਿਤਾ ਦੀਆਂ ਸਾਜੀਆਂ ਹੋਈਆਂ। ਅਕਾਲ ਹੀ ਅਕਾਲ ਜੀ।
ਕਰੇਗੀ ਆਵੇ ਤੇ ਸਿਉਣ ਪਾਤਸ਼ਾਹ ਨੂੰ ਭਾਵੇ।
ਸਤਿ ਸ਼੍ਰੀ ਅਕਾਲ ਜੀ। ਹੋਰ ਬਾਬਾ ਜੀ ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਮਹਾਰਾਜ ਜੀ।
ਕਿੱਥੋਂ ਆਈਆਂ ਜੀ ਫੌਜਾਂ?
ਬਾਬਾ ਜਲੰਧਰ ਸ਼ਹਿਰ ਤੋਂ ਜੀ।
ਜਲੰਧਰ ਸ਼ਹਿਰ ਤੋਂ।
ਹਾਂਜੀ ਹਾਂਜੀ।
ਵਧੀਆ ਚੜ੍ਹਦੀ ਕਲਾ ਚ?
ਬਸ ਆਨੰਦ ਮੰਗਲ ਮਹਾਰਾਜ, ਦਸਵੇਂ ਪਾਤਸ਼ਾਹ ਨੇ ਆਪ ਹੀ ਖਿੱਚ ਲਿਆ ਰੱਸਾ ਪਾ ਕੇ।
ਠੀਕ ਹੈ ਜੀ। ਇੱਕ ਆਪਣੇ ਗੁਰੂ ਦੀਆਂ ਫੌਜਾਂ ਦੇ ਸਿੰਘ ਹੀ ਦੋ ਹੋਰ ਆਏ ਸੀ ਜੀ, ਉਹ ਪਤਾ ਨਹੀਂ ਕਿਹੜੀ ਸਾਈਡ ਤੋਂ ਸੀ। ਉਹ ਕਹਿੰਦੇ ਸੀ ਇੱਥੇ ਅਸੀਂ ਸ਼ਸਤਰ ਆਪਣੇ ਖੇਡ ਕੇ ਦਿਖਾਉਣੇ ਹੈਗੇ।
ਉਹ ਇੱਕ ਬਾਬਾ ਜੀ ਸਿੰਘ ਹੋਣਾ ਵਾ ਦਾੜੇ ਵਾਲਾ, ਇੱਕ ਹੌਲਾ ਆ ਹੁਣ ਆਪਣੇ ਸਿੰਘ ਹੀ ਆ ਉਹ ਲੰਗਰ ਹਾਲ ਚ ਉਹਨਾਂ ਤੇ ਕਰਨਾ।
ਹਾਂਜੀ ਹਾਂਜੀ ਹਾਂਜੀ। ਕਰਨਾ ਜੀ ਉਹਨਾਂ ਨੇ ਕਦੋਂ ਕੁ ਜੀ, ਕਿੰਨੇ ਕੁ ਵਜੇ,
ਹਾਂਜੀ, ਇੱਥੇ ਹੀ ਕਰਨਾ ਆਪਾਂ। ਸ਼ਸਤਰ ਵਿੱਦਿਆ ਬਾਅਦ ਲੰਗਰ ਹਾਲ ਤੇ ਲੰਗਰ ਛਕੀਏ, ਫਿਰ ਆਪਾਂ ਇੱਥੇ ਜੌਹਰ ਦਿਖਾਉਣੇ ਨਿਸ਼ਾਨਾਬਾਜ਼ੀ।
ਕਿੰਨੇ ਟਾਈਮ ਤੱਕ ਜੀ? ਉਹਨਾਂ ਨੇ ਕਿਹਾ ਸੀ ਵੀ ਵੀਡੀਓ ਕਵਰ ਕਰਨੀ ਆ ਸਾਡੀ ਤੁਸੀਂ, ਤੇ ਉਹ ਮੈਂ ਤਾਂ ਕਰਕੇ ਉਹ ਮੈਨੂੰ ਉਸ ਤੋਂ ਬਾਅਦ ਮਿਲੇ ਨਹੀਂ ਗੇ।
ਬਸ ਦਸ ਮਿੰਟ, ਦਸ ਮਿੰਟ ਤੱਕ ਆ ਗਿਆ ਜੀ ਨਿਸ਼ਾਨਾ ਕੋਲ ਹੀ।
ਦਸ ਮਿੰਟ ਤੱਕ ਹੀ?
ਹਾਂਜੀ ਹਾਂਜੀ, ਅਸੀਂ ਵੀ ਗੱਫਾ ਹੀ ਛਕਣਾ, ਹੁਣੀ ਪਹੁੰਚੇ ਹੀ ਆਏ, ਲੇਟ ਹੋ ਗਏ।
ਠੀਕ ਹੈ ਬਾਬਾ ਜੀ, ਠੀਕ ਹੈ ਜੀ। ਅਸੀਂ ਵੀ ਗੱਫੇ ਛਕ ਕੇ ਆਉਂਦੇ ਜੀ ਇੱਥੇ ਥੱਲੜੇ ਪਾਸੇ।
ਠੀਕ ਆ ਜੀ। ਹਾਂਜੀ ਹਾਂਜੀ।
ਠੀਕ ਆ ਬਾਬਾ ਜੀ, ਫੋਟੋ ਖਿੱਚ ਦਿੰਨੇ ਆ ਜੀ। ਹੁਣ ਭਾਈ ਦਰਬਾਰ ਸਾਹਿਬ ਤੋਂ ਦਰਸ਼ਨ ਕਰਕੇ ਆ ਗਏ ਤੇ ਉਹੀ ਨਹੀਂ ਤੇ
ਆ ਬੂਟ ਪਾਏ ਗੁੰਮਰਾ।
ਕਿੱਲੇ ਦਾ ਥੋੜਾ ਜਿਹਾ ਜਿਹੜਾ ਹੈਗਾ ਸਿਸਟਮ ਖਰਾਬ ਹੋ ਗਿਆ ਭਾਈ। ਹੁਣ ਉੱਪਰ ਛਾਲਾਂ ਉੱਪਰ ਵਗੈਰਾ ਲੱਗੀਆਂ ਹੋਈਆਂ, ਵੋਮਟਿੰਗ ਹੋ ਰਹੀ ਹੈਗੀ ਤੇ ਉਹਨੂੰ ਇੱਥੋਂ ਡਿਸਪੈਂਸਰੀ ਥੋੜੀ ਮੈਡੀਸਿਨ ਵਗੈਰਾ ਦਵਾਉਣੀ ਆ। ਤੇ ਬਾਕੀ ਦੇਖਦੇ ਹਾਂ ਜੇ ਪ੍ਰਸ਼ਾਦਿਆਂ ਦਾ ਵੀ ਕੋਈ ਮਾੜਾ ਮੋਟਾ ਚਾਹ ਪਾਣੀ ਦਾ ਕੋਈ ਗੱਫਾ ਲੈਣਾ ਉਹ ਲੈਂਦੇ ਆ। ਲੈਣ ਨੂੰ ਥੋੜੀ ਜਿਹੀ ਦਵਾਈ ਦਵਾ ਕੇ ਤੇ ਪਾਉਂਦੇ ਆ ਚੱਲੇ।
ਤੇ ਆਪ ਦਾ ਤਾਂ ਡੀਐਸਆਰ ਦੇ ਤਾ ਇਹਨੂੰ, ਦੋ ਡਿਸਪਰਿਨ ਮਾਰੀਆਂ ਲਿਆਂਦਾ ਸਰ ਪਾਟਨ ਤੋਂ
ਕਿਵੇਂ ਠੀਕ ਆ ਕਿੱਲੇ? ਸਿੱਤਾਂ ਕੰਡ ਮਾ ਥੋੜਾ ਆਈਆਂ ਆ।
ਕੱਟ ਬਾਅਦ ਉਹ ਡਿਸਪੈਂਸਰੀ ਚੋਂ ਦਵਾ ਨੇ ਇਹਨੂੰ।
ਦਰਬਾਰ ਦੀ ਬਣੀ ਹੋਈ ਆ, ਜੇ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਲੱਗਦੀ ਆ ਤਾਂ ਤੁਸੀਂ ਭਾਈ ਇੱਥੋਂ ਡਿਸਪੈਂਸਰੀ ਤੋਂ ਦਵਾਈ ਲੈ ਸਕਦੇ ਆ। ਤੇ ਸਾਡੇ ਬੰਦੇ ਵੀ ਲੈਣ ਗਏ ਹੋਏ ਨੇ। ਤੇ ਇੱਧਰ ਭਾਈ ਲੰਗਰ ਹਾਲ ਤੇ ਉਧਰ ਭਾਈ ਵਾਈਫਾਈ ਨੈਟ ਨੁੱਟ ਵਾਲਾ ਜਗਾਡਾ ਲੱਗਿਆ। ਤੇ ਇੱਧਰ ਡਿਸਪੈਂਸਰੀ ਹੈ ਭਾਈ। ਖਿੱਲੇ ਦੀ ਥੋੜੀ ਤਬੀਅਤ ਹੋ ਗਈ ਖਰਾਬ, ਵੋਮਟਿੰਗ ਵਗੈਰਾ ਉਲਟੀਆਂ ਜਿਹੀਆਂ ਲੱਗੀਆਂ ਉਹਨੂੰ, ਤੇ ਉਹਨੂੰ ਦਵਾਈ ਦਵਾ ਦਈਏ। ਹਾਂਜੀ ਹਾਂਜੀ, ਧਿਆਨ ਚ ਤਾਂ ਬਾਈ ਇਹ ਇਥੋਂ ਡਿਸਪੈਂਸਰੀ, ਇਹ ਇਥੋਂ ਦੀ ਬਾਈ ਡਿਸਪੈਂਸਰੀ ਸ੍ਰੀ ਹੇਮਕੁੰਟ ਸਾਹਿਬ ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ। ਤੇ ਬਾਕੀ ਬਾਈ ਜੀ ਹੁਣ ਨਾਲ ਗੱਲਬਾਤ ਕਰਦੇ ਆ, ਪੁੱਛਦੇ ਆ ਕਿੱਦਾਂ ਦੀ ਇੱਥੋਂ ਮੈਡੀਸਨ ਮਿਲਦੀ ਆ ਤੇ ਕੀ ਕੁਝ ਟ੍ਰੀਟਮੈਂਟ ਆਪਾਂ ਇੱਥੋਂ ਲੈ ਸਕਦੇ ਆ, ਕਿੱਦਾਂ ਦੀਆਂ ਆਪਣੀਆਂ ਜਿਹੜੀਆਂ ਦਿੱਕਤਾਂ ਉਹਨਾਂ ਦਾ ਹੱਲ ਆਪਣਾ ਹੋ ਸਕਦਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਵੀਰ ਜੀ ਆਪਾਂ ਕਿੱਥੋਂ ਜੀ?
ਮੈਂ ਭਾਜੀ ਬਟਾਲੇ ਤੋਂ।
ਠੀਕ ਹੈ ਜੀ। ਤੇ ਇੱਥੇ ਆਪਾਂ ਸੇਵਾ ਕਿਸ ਤਰੀਕੇ ਨਾਲ ਕਰਦੇ ਹਾਂ ਜੀ?
ਇੱਥੇ
ਵੀ ਗੁਰਦੁਆਰਾ ਸਾਹਿਬ ਦੀ ਤਰਫੋਂ ਕਿ ਖੁਦ ਆਪਣਾ ਕਿ ਕਿੱਦਾਂ ਜੀ?
ਇਹ ਗੁਰਦੁਆਰਾ ਕਮੇਟੀ ਦੀ ਡਿਸਪੈਂਸਰੀ ਆ, ਲੰਬੇ ਸਮੇਂ ਤੋਂ ਚੱਲ ਰਹੀ ਹੈ, ਹਰ ਸਾਲ ਹੁੰਦੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਵੀਰ ਜੀ ਇੱਥੇ ਮੰਨ ਕੇ ਚਲੋ ਕੀ ਕੀ ਬੰਦੇ ਨੂੰ ਦਿੱਕਤ ਪਰੇਸ਼ਾਨੀ ਆਉਂਦੀ ਹੈ ਤੇ ਕਿਸ ਕਿਸ ਵੀ ਦਵਾਈ ਦਾ ਇੱਥੇ ਤੁਹਾਡੇ ਕੋਲੇ ਉਪਲਬਧ ਹੈ ਜੀ?
ਮੋਸਟਲੀ ਤਾਂ ਸਾਂਸ ਦੀ ਮੁਸ਼- ਮੁਸ਼ਕਲ ਆਉਂਦੀ ਆ, ਆਕਸੀਜਨ ਘੱਟ ਜਾਣੀ, ਹਾਈਪੋਕਸੀਆ ਆਉਣਾ ਹਨਾ, ਪਲਸ ਰੇਟ ਵੱਧ ਜਾਣੀ, ਔਰ ਐਮਰਜੈਂਸੀ ਡਰੱਗ ਸਾਰੇ ਸਾਡੇ ਕੋਲ ਅਵੇਲੇਬਲ ਹੁੰਦੇ ਆ।
ਠੀਕ ਹੈ ਜੀ। ਹਾਂਜੀ,
ਆਕਸੀਜਨ ਅਵੇਲੇਬਲ ਆ, ਕੰਸਨਟਰੇਟਰ ਆ ਔਰ ਆਕਸੀਜਨ ਦੇ ਸਿਲੰਡਰ ਅਵੇਲੇਬਲ ਹੈਗੇ ਨੇ।
ਠੀਕ ਹੈ ਸਰ। ਇਹ ਸਰ ਟਾਈਮਿੰਗ ਇਹਦੀ ਕਿੰਨੇ ਤੋਂ ਕਿੰਨੇ ਦੀ ਹੁੰਦੀ ਹੈ ਜੀ?
ਟਾਈਮਿੰਗ ਸਵੇਰ ਪੰਜ ਤੋਂ ਲੈ ਕੇ ਸ਼ਾਮ ਜਦ ਤੱਕ ਸੰਗਤ ਨੀਚੇ ਨਹੀਂ ਜਾਂਦੀ ਤਦ ਤੱਕ ਇਹ ਡਿਸਪੈਂਸਰੀ ਉੱਪਰ ਰਹਿੰਦੀ ਆ। ਤੇ ਨਹੀਂ, ਅਸੀਂ ਇਕੱਲੇ ਨਹੀਂ ਕਰਦੇ।
ਤੁਸੀਂ ਸੇਵਾ ਨਿਭਾਉਂਦੇ ਇੱਥੇ ਕਿ ਹੋਰ ਵੀ ਸਿੰਘ ਹੁੰਦੇ ਜੀ? ਠੀਕ ਹੈ ਜੀ, ਠੀਕ ਹੈ ਜੀ। ਤਾਂ ਜੇ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਹੈਗੀ ਹੈ ਤਾਂ ਬਈ ਇੱਥੇ ਦਰਬਾਰ ਸਾਹਿਬ ਹੇਮਕੁੰਟ ਸਾਹਿਬ ਦੇ ਬਿਲਕੁਲ ਸਾਹਮਣੇ ਡਿਸਪੈਂਸਰੀ ਆ। ਬਾਈ ਜੀ ਆਪਣਾ ਨਾਮ ਕੀ ਦੱਸਿਆ ਸੀ?
ਲਵਪ੍ਰੀਤ ਸਿੰਘ, ਡਾਕਟਰ ਲਵਪ੍ਰੀਤ ਸਿੰਘ।
ਡਾਕਟਰ ਲਵਪ੍ਰੀਤ ਸਿੰਘ ਜੀ ਇੱਥੇ ਜਿਹੜੇ ਹੈਗੇ ਆ ਸੇਵਾ ਨਿਭਾਉਂਦੇ ਨੇ। ਤਾਂ ਇੱਥੋਂ ਉਧਰ ਸੁਣਿਓ ਮਾੜਾ ਜੀ, ਹਾਂ ਦੇਖਿਓ ਮਾੜਾ ਜੀ। ਤਾਂ ਬਈ ਇੱਥੋਂ ਤੁਸੀਂ ਆਪਦਾ ਟ੍ਰੀਟਮੈਂਟ ਲੈ ਸਕਦੇ ਹੋਗੇ, ਮੈਡੀਸਿਨ ਵਗੈਰਾ ਜੋ ਵੀ ਤੁਹਾਨੂੰ ਚਾਹੀਦੀ ਹੋਵੇ। ਠੀਕ ਹੈ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤਾਂ ਬਈ ਇਹ ਜਿੰਨਾ ਟਾਈਮ ਇੱਥੇ ਸੰਗਤ ਰਹਿੰਦੀ ਆ ਉਹਨਾਂ ਟਾਈਮ ਡਿਸਪੈਂਸਰੀ ਓਪਨ ਹੁੰਦੀ ਆ। ਜੇ ਕਿਸੇ ਵੀ ਵੀਰ ਭਾਈ ਭੈਣ ਬਜ਼ੁਰਗ ਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਆਉਂਦੀ ਹੈਗੀ, ਸਾਹ ਦੀ ਦਿੱਕਤ ਆ, ਕੋਈ ਹੋਰ ਦਿੱਕਤ ਆ, ਕੋਈ ਖੰਘ ਦੀ, ਉਲਟੀ ਦੀ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਦਿੱਕਤ ਆਉਂਦੀ ਆ ਤਾਂ ਭਾਈ ਇੱਥੋਂ ਤੁਸੀਂ ਦਵਾਈ ਮੈਡੀਸਿਨ ਜਿਹੜੀ ਹੈਗੀ ਆ ਉਹ ਲੈ ਸਕਦੇ ਹੋਗੇ। ਤਾਂ ਬਾਕੀ ਬਾਈ ਜੀ ਉਹਨਾਂ ਨੇ ਆਪਦਾ ਨਾਮ ਤੇ ਪਤਾ ਤੇ ਜਿਹੜੇ ਜਿਹੜਾ ਇੱਥੇ ਮੰਨ ਕੇ ਚਲੋ ਟਰੀਟਮੈਂਟ ਦੇ ਸਕਦੇ ਆ ਉਹ, ਜਿਹੜੀ ਜਿਹੜੀ ਪ੍ਰੋਬਲਮ ਜ਼ਿਆਦਾ ਆਉਂਦੀ ਆ ਉਹ ਤੁਹਾਨੂੰ ਸਾਰੀ ਦੱਸ ਦਿੱਤੀ ਤੇ ਟਾਈਮ ਵੀ ਤੁਹਾਨੂੰ ਭਾਈ ਬਕਾਇਦਾ ਬਾਬਾ ਜੀ ਨੇ ਦੱਸਤਾ ਸੀਗਾ। ਤੇ ਬਾਕੀ ਇੱਧਰ ਦਰਬਾਰ ਸਾਹਿਬ ਤੇ ਝੂਲ ਦੇ ਨਿਸ਼ਾਨ ਸਾਹਿਬ। ਤੇ ਚੱਲ ਗਏ ਬਈ ਸਿੰਘਾ?
ਚੱਲ
ਚਲੋ ਜੀ, ਕਿੱਧਰ ਗਏ ਆਪਣੇ ਨੌਜਵਾਨ?
ਆ ਇੱਧਰ ਗਏ ਆ, ਉਹਨੂੰ ਆਕਸੀਜਨ ਦੀ ਕਮੀ ਹੋ ਗਈ ਉਹਨੂੰ।
ਅੱਛਾ
ਦਰਬਾਰ ਸਾਹਿਬ ਨਿੱਘੇ ਥਾਂ 'ਚ ਪਾਉਣ ਗਏ ਉਹਨੂੰ ਜਰਾ।
ਠੀਕ ਹੈ ਜੀ।
ਹੂੰ ਮੋਨੀ ਗਿਆ ਨਾਲ।
ਆਪਣੇ ਠੀਕ ਹੈ ਜੀ। ਬਾਈ ਲਵਪ੍ਰੀਤ ਡਾਕਟਰ ਜੀ ਨੇ ਆਪਾਂ ਨੂੰ ਦੱਸਿਆ ਸੀ, ਕਹਿੰਦੇ ਵੀ ਥੋੜ੍ਹਾ ਜਿਹਾ ਨਿੱਘ ਦੇ ਵਿੱਚ ਬਿਠਾਓ, ਥੋੜ੍ਹੀ ਜਿਹੀ ਆਕਸੀਜਨ ਦੀ ਕਮੀ ਆ ਤੇ ਵੀ ਕੋਈ ਬਾਹਲੀ ਵੱਡੀ ਦਿੱਕਤ ਵਾਲੀ ਗੱਲ ਨਹੀਂ ਗੀ।
ਉਹਨੂੰ ਦੇਤੀ ਸੀ ਦਵਾਈ ਤਾਂ ਦੋ ਡਿਸਪਰਿਨ ਦੇ ਦਿੱਤੇ।
ਤੇ ਮੈਡੀਸਿਨ ਦਿੱਤੀ ਆ ਵੀ ਇਹ ਦਿਓ ਤੇ ਥੋੜ੍ਹਾ ਜਿਹਾ ਨਿੱਘ ਦੇ ਵਿੱਚ ਪਾਓ, ਹੋ ਜਾਣਾ ਸੈੱਟ ਉਹਨੇ ਕੋਈ ਦਸ ਪੰਦਰਾਂ ਵੀਹ ਅੱਧੇ ਘੰਟੇ ਦੇ ਵਿੱਚ।
ਹੁਣ ਸਿਰ ਤਾਂ ਮੇਰਾ ਆਪ ਫਾਟੀ ਜਾਂਦਾ ਹੈਗਾ।
ਆ ਮੁੰਡੇ ਦਾ ਵੀ ਥੋੜ੍ਹਾ ਜਿਹਾ ਸਿਰ ਦੀ ਇਹਨੂੰ ਵੀ ਦਿੱਕਤ ਆ ਰਹੀ ਹੈ। ਸਤਿ ਸ਼੍ਰੀ ਅਕਾਲ ਜੀ, ਅੱਜ ਤੁਹਾਨੂੰ ਵੀ ਲਈ ਲੱਗੇ ਵਲੌਗ ਦੇ ਵਿੱਚ।
ਸਤਿ ਸ਼੍ਰੀ ਅਕਾਲ ਸਾਹਿਬ, ਕੀ ਹਾਲ ਜੀ? ਆ ਗਿਆ ਜੀ ਇੱਥੇ ਵੇਖ ਲਾ।
ਹੈਲੋ, ਕਿੱਦਾਂ, ਠੀਕ ਹੈ?
ਹੋ ਗਏ
ਕਿਵੇਂ
ਥੱਕ ਗਿਆ
ਦਰਸ਼ਨ?
ਹੋਏ, ਵਧੀਆ ਹੋ ਗਏ ਦਰਸ਼ਨ?
ਨੀਂਦ ਜੀ ਆਉਂਦੀ ਆ ਨਾ।
ਦਰਸ਼ਨ ਕਰਦੇ ਨੇ।
ਅੱਜ ਤਾਂ ਬੋਲਦਾ ਨਹੀਂਗਾ।
ਅੱਜ ਥੱਕ ਗਿਆ ਵਾ,
ਥੱਕ ਗਿਆ।
ਹਾਂਜੀ, ਆਪਣਾ ਕੀ ਨਾਮ ਸੀ ਬਾਈ ਜੀ?
ਅੱਜ ਤੁਰਿਆ। ਜਗਜੀਤ ਸਿੰਘ ਵੀਰ ਜੀ।
ਜਗਜੀਤ ਸਿੰਘ। ਤੁਸੀਂ ਜਿੱਦਾਂ ਕਿ ਪਿਛਲੇ ਵਲੌਗ ਦੇ ਵਿੱਚ ਦੇਖਿਆ ਹੋਣਾਗਾ ਤੇ ਇਹ ਆਪਣੇ ਨਾਲ ਬੱਚਿਆਂ ਨੇ ਸਫ਼ਰ ਕੀਤਾ ਸੀਗਾ ਸਾਂਝਾ ਯਾਤਰਾ, ਤੇ ਇਹਨਾਂ ਦੇ ਅੱਜ ਜਿਹੜੇ ਫੈਮਿਲੀ ਮੈਂਬਰ ਆ ਉਹ ਆਪਾਂ ਨੂੰ ਮਿਲੇ ਚੱਲਦੇ ਵਲੌਗ ਦੇ ਵਿੱਚ।
ਹਾਂਜੀ ਹਾਂਜੀ,
ਤਾਂ ਥੋੜਾ ਥੋੜਾ ਆਪਾਂ ਸਾਰਿਆਂ ਨਾਲ ਗੱਲਬਾਤ ਕਰਾਂਗੇ। ਤੇ ਕਿੱਦਾਂ ਰਿਹਾ ਬਾਈ ਜੀ ਆਪਣਾ ਸਫ਼ਰ,
ਬਹੁਤ ਵਧੀਆ ਵੀਰ ਜੀ, ਬਹੁਤ ਮਜ਼ਾ ਆਇਆ, ਦਰਸ਼ਨ ਹੋ ਗਏ, ਕੋਈ ਦਿੱਕਤ ਨਹੀਂ ਜੀ।
ਕੋਈ ਦਿੱਕਤ ਪਰੇਸ਼ਾਨੀ?
ਵਾਹਿ ਸਵੇਰੇ ਵੀ ਜੀ ਛੇ ਕੁ ਵਜੇ ਤੁਰ ਪਏ ਹਾਂ ਆਪਾਂ।
ਸਵੇਰੇ ਕਿੰਨੇ ਵਜੇ ਤੁਰੇ ਸੀ ਜੀ ਤੇ ਕਿੰਨੇ ਟਾਈਮ ਦੇ ਵਿੱਚ ਸਾਰਾ ਪੈਂਡਾ ਤੈਅ ਕਰ ਲਿਆ ਜੀ?
ਆਪਾਂ ਬਾਰਾਂ ਵਜੇ ਦੇ ਪੌਣੇ ਬਾਰਾਂ ਪਹੁੰਚ ਗਏ ਇੱਥੇ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਸਾਢੇ ਗਿਆਰਾਂ ਪੌਣੇ ਬਾਰਾਂ ਪਹੁੰਚ ਗਏ। ਵਧੀਆ ਵਧੀਆ ਦਰਸ਼ਨ।
ਸਾਡੇ ਜਵਾਕ ਤਕਾ ਦੇ ਯਾਰ ਮੈਨੂੰ ਲੱਗਦਾ ਤੂੰ।
ਜਵਾਕ ਆ, ਅੱਜ ਐਨਰਜੀ ਡਾਊਨ ਹੋ ਗਈ ਆ।
ਹਾਂ, ਐਨਰਜੀ ਥੋੜੀ ਜਿਹੀ ਹੈਗੀ ਹੈ ਵੀਕ।
ਉਹ ਕੱਲ ਤੇ ਪੂਰਾ ਕੰਮ ਸੈੱਟ ਸੀ, ਅੱਜ ਥੋੜਾ ਡਾਊਨ ਹੋ ਗਈ, ਕੋਈ ਗੱਲ ਨਹੀਂ ਬਾਕੀ।
ਠੀਕ ਹੈ ਜੀ,
ਹਾਂਜੀ ਹਾਂਜੀ,
ਕੀ ਹਾਲ ਆ ਵੀ ਗੁਰਪ੍ਰਤਾਪ? ਠੀਕ ਹੈ। ਤੇ ਆਪਣੇ ਗੁਰਲੀਨ ਸਹੀ ਹੈ? ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਜੀ।
ਤੇ ਹੋਰ ਭੈਣੇ ਆਪਣੇ ਵੀ ਕਿਵੇਂ, ਵਧੀਆ ਸਫ਼ਰ ਰਿਹਾ ਆਪਣਾ ਸਾਰਾ?
ਹਾਂਜੀ, ਵਧੀਆ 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 ਬਿਲਕੁਲ।
ਕੋਈ ਦਿੱਕਤ ਪਰੇਸ਼ਾਨੀ ਭੈਣੇ?
ਬਾਅਦ ਚ ਇਹ ਕਿ ਥੋੜਾ ਥੋੜਾ ਰੁਕ ਕੇ ਆਈਦਾ, ਪਰ ਸਫ਼ਰ ਬਹੁਤ ਵਧੀਆ ਰਿਹਾ।
ਠੀਕ ਹੈ। ਬਾਕੀ ਆ ਆਪਣੇ ਡਿਸਪੈਂਸਰੀ ਵਾਲੇ ਬਾਈ ਨਾਲ ਹੁਣੇ ਮੈਂ ਗੱਲ ਕਰਕੇ ਆਇਆ ਸੀਗਾ, ਜੇ ਕੋਈ ਦਿੱਕਤ ਪਰੇਸ਼ਾਨੀ ਲੱਗਦੀ ਆ ਤਾਂ ਉੱਥੋਂ ਤੁਸੀਂ ਮੈਡੀਸਨ ਵਗੈਰਾ ਲੈ ਲਿਓ, ਆ ਸਾਹਮਣੇ ਨਾਲ ਹੀ ਹੈਗੀ।
ਠੀਕ ਹੈ ਜੀ।
ਠੀਕ ਹੈ। ਸਾਡੇ ਵੀ ਨਾਲ ਦੇ ਮੁੰਡੇ ਨੂੰ ਥੋੜੀ ਦਿੱਕਤ ਹੋ ਗਈ ਤੇ ਉਹਨੂੰ ਹੁਣ ਮੈਡੀਸਨ ਅਸੀਂ ਦਵਾ ਕੇ ਲਿਆਏ ਆਂਗੇ, ਤੇ ਉਹ ਡਿਸਪੈਂਸਰੀ ਵਾਲੇ ਥੋੜੀ ਜਿਹੀ ਉਹਦੀ ਵੀ ਇਨਫੋਰਮੇਸ਼ਨ ਆਪਾਂ ਸਾਂਝੀ ਕੀਤੀ ਹੈਗੀ। ਤੇ ਆਪਣਾ ਕੀ ਨਾਮ ਹੈ ਜੀ, ਸ਼ੁਭ ਨਾਮ?
ਮੇਰਾ ਨਾਮ ਮਨਜੀਤ ਕੌਰ ਹੈ।
ਮਨਜੀਤ ਕੌਰ। ਇਹ ਤੁਸੀਂ ਇਹਨਾਂ ਬੱਚਿਆਂ ਦੇ ਦਾਦੀ ਜੀ?
ਹਾਂਜੀ।
ਠੀਕ ਹੈ ਜੀ। ਮੜੰਗਾ ਥੋੜਾ ਥੋੜਾ ਰਲਦਾ ਸੀਗਾ, ਜੱਜਮੈਂਟ ਜੀ ਲਾ ਲਈ ਮੈਂ। ਤੇ ਆਪਣਾ ਨਾਮ ਮਾਤਾ ਜੀ? ਪਰਮਜੀਤ ਕੌਰ। ਤੇ ਬਈ ਇਹ ਇਹਨਾਂ ਬੱਚਿਆਂ ਦੀ ਜਿਹੜੀ ਸੀਗੀ ਫੈਮਿਲੀ ਸੀਗੀ, ਤੇ ਬਹੁਤ ਵਧੀਆ ਆਪਾਂ ਨੂੰ ਮਿਲ ਕੇ।
ਹੈਲੋ।
ਕਿਵੇਂ ਆ, ਪਛਾਣ ਲਿਆ?
ਹਾਂ, ਆਏ ਤਾਂ ਸੁਸਤ ਜਿਹਾ ਕਰ।
ਆਏ ਵਧੀਆ ਸਿਸਟਮ ਡਾਊਨ ਆ।
ਸੁਸਤ ਚੜਾਈ ਨੇ ਥਕਾ ਤੇ।
ਅਸੀਂ ਤਾਂ ਕਿਹਾ ਸੀ ਵੀ ਘੋੜਿਆਂ ਤੇ ਚੜ ਕੇ ਆ ਜਾਓ, ਕਹਿੰਦੇ ਨਹੀਂ ਪੈਦਲ ਜਾਣਾ ਵਾ।
ਖਾਣੇ ਮਲਟੀਵਿਟਾਮਿਨ ਲੈਣਾ ਜੇ ਕਮਜ਼ੋਰੀ ਲੱਗਦੀ ਤਾਂ।
ਹੋਰ ਵੀਰ ਜੀ?
ਠੀਕ ਹੈ ਜੀ। ਆ ਹੁਣ ਬਸ ਥੱਲੇ ਨੂੰ ਚੱਲ ਆ, ਉੱਥੇ ਹੀ ਰਹਿਣਾ ਗੋਬਿੰਦ।
ਹਾਂ, ਥੱਲੇ ਚੱਲੇ ਵੀਰ ਜੀ ਬਸ। ਹਾਂਜੀ ਹਾਂਜੀ, ਗੋਬਿੰਦ।
ਠੀਕ ਹੈ ਜੀ। ਚਲੋ ਰੱਬ ਨੇ ਚਾਹਿਆ ਤਾਂ ਕੀ ਪਤਾ ਥੱਲੇ ਫੇਰ ਦਰਸ਼ਨ ਹੋ ਜਾਣਾ। ਠੀਕ ਹੈ ਜੀ।
ਡਿਸਪੈਂਸਰੀ ਦੇ ਨਾਲ ਹੀ ਹੈ, ਬਹੁਤ ਘਬਰਾਹਟ ਹੁੰਦੀ ਹੈ ਨਾ।
ਆਹ ਡਿਸਪੈਂਸਰੀ ਇੱਥੇ ਜਮਾ ਸਾਹਮਣੇ ਹੈ ਜੀ। ਨਹੀਂ, ਉਹ ਤੋਂ ਲੈ ਲਓ, ਲਵਪ੍ਰੀਤ ਮੁੰਡਾ ਹੈਗਾ ਉੱਥੇ ਡਾਕਟਰ, ਤੇ ਉੱਥੋਂ ਮੈਡੀਸਨ ਲੈ ਲਓ ਜੀ।
ਅੱਛਾ ਜੀ।
ਠੀਕ ਹੈ ਬਾਈ ਜੀ, ਓਕੇ ਬਾਈ ਜੀ। ਚੱਲ ਫਿਰ। ਹਾਂ ਬਾਈ, ਥੋੜੇ ਥੋੜੇ ਚਾਹ ਦੇ ਗੱਫੇ ਹੋ ਜਾਣ, ਪ੍ਰਸ਼ਾਦਾ ਪਾਣੀ ਦੇਖਦੇ ਆਂ ਛਕ ਲਗੇ। ਇਹ ਆਪਣੇ ਲੰਗਰ ਹਾਲ ਜੀ, ਗਰਮ ਚਾਹ, ਹੌਟ ਟੀ, ਗਰਮ ਚਾਏ, ਤਿੰਨੇ ਲੈਂਗੁਏਜ ਦੇ ਵਿੱਚ ਭਾਈ ਉੱਥੇ ਲਿਖ ਕੇ ਲਾ ਰੱਖਿਆ ਗਾ ਵੀ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਇਧਰ ਵੀਰ ਭਾਂਡੇ ਧੋਣ ਦੀ ਸੇਵਾ ਨਿਭਾ ਰਹੇ ਆ ਤੇ ਨੌਜਵਾਨ ਕਹਿੰਦੇ ਖਿਚੜੀ ਖਾਣੀ ਆ। ਚੱਕ ਲੋ, ਚੱਕ ਲੋ, ਚੱਕ ਲੋ ਭਾਂਡੇ ਨੌਜਵਾਨੋ। ਸਮਾਂ ਦੋ ਵੱਜ ਕੇ ਛੇ ਮਿੰਟ ਤੇ ਸੰਗਤਾਂ ਖਾ ਰਹੀਆਂ ਨੇ ਖਿਚੜੀ ਦਾ ਪ੍ਰਸ਼ਾਦ, ਖਿਚੜੀ ਦਾ ਲੰਗਰ ਦੇ ਨਾਲ ਚਾਹ ਦੇ ਗੱਫੇ। ਹਾਂਜੀ, ਕਿਵੇਂ ਆ?
ਬਾਬਾ ਜੀ, ਇੱਥੇ ਆ ਕੇ ਖਿਚੜੀ ਤਾਂ ਕਿਸੇ ਐਨਰਜੀ ਡਰਿੰਕ ਤੋਂ ਘੱਟ ਨਹੀਂ ਲੱਗਦੀ।
ਇੱਥੇ ਆ ਕੇ ਖਿਚੜੀ ਕਹਿੰਦੇ ਕਿਸੇ ਐਨਰਜੀ ਡਰਿੰਕ ਤੋਂ ਘੱਟ ਨਹੀਂ ਲੱਗਦੀ, ਵੀ ਪੂਰੀ ਐਨਰਜੀ ਭਰ ਦਿੰਦੀ ਆ।
ਐਨੀ ਤਾਂ
ਤੇ ਬਈ ਇਹ ਲੰਗਰ ਹਾਲ ਤੇ
ਇਸ਼ਨਾਨ ਕਰਨ ਤੋਂ ਬਾਅਦ ਥਕਾਵਟ ਸਾਰੀ।
ਸੰਗਤਾਂ ਪ੍ਰਸ਼ਾਦ ਲੰਗਰ ਛਕ ਰਹੀਆਂ ਨੇ ਤੇ ਗੁਰੂ ਦਾ ਨਾਮ ਜਪ ਰਹੀਆਂ ਨੇ।
ਅਸੀਂ ਖਿਚੜੀ ਖਾ ਰਹੇ ਇੱਕ ਸਾਡਾ।
ਤੇ ਭਾਈ ਮੁੰਡੇ ਕਹਿੰਦੇ ਕੋਈ ਦੋ ਚਾਰ ਗੁਰੂ ਦੁਆਰੇ ਆਏ ਆ, ਗੁਰੂ ਦੇ ਦੁਆਰੇ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ, ਤਾਂ ਕਹਿੰਦੇ ਕਿਉਂ ਨਾ ਯਾਦਗਿਰੀ ਵਾਸਤੇ ਕੋਈ ਦੋ ਚਾਰ ਫੋਟੋਆਂ ਕਲਿੱਕ ਕੀਤੀਆਂ ਜਾਣ। ਨੂਨੀ ਬਰਾੜ ਫੋਟੋਗ੍ਰਾਫਰ ਸਾਡਾ।
ਆ ਦੇਖੀ, ਖੜ ਜਾ।
ਹਾਂਜੀ, ਕਰਾਓ ਚੈੱਕ।
ਆ ਦੇਖੀ, ਐਂ ਦੇਖ ਲਈ।
ਤੇ ਐ ਜੇ ਭਾਈ ਪੋਚ ਦੱਸ ਕੇ ਮੁੰਡਾ
ਆ ਆ ਨਾ ਥੋੜਾ ਥੱਲੋਂ ਖਿੱਚੀ, ਤਾਂ ਤੋਂ ਖਿੱਚੀ ਨੂੰ ਤਾਂ ਆ ਜਾ ਵੜਦਾ ਨਾ।
ਫੋਟੋਆਂ ਖਿੱਚਦਾ ਹੋਇਆ। ਤੇ ਇਧਰ ਨੌਜਵਾਨ ਐ ਪੂਰਾ ਪੋਚੋ ਪੋਚੀ ਹੋਇਆ ਪਿਆ ਜੀ ਕੰਮ। ਤੇ ਇਧਰ ਭਾਈ ਸਰੋਵਰ ਦੇ ਲਾਗੇ ਕਹਿੰਦੇ ਇੱਥੋਂ ਵਿਊ ਵਧੀਆ ਆਉਂਦਾਗਾ, ਨਾਲ ਆਪਣੇ ਗੁਰਦੁਆਰਾ ਸਾਹਿਬ ਵੀ ਆਉਂਦਾ। ਇੱਥੇ ਭਾਈ ਪਤਾ ਨਹੀਂ ਕਿਹੜੇ ਚੈਨਲ ਵਾਲੇ ਕਹਿੰਦੇ ਉਹ ਲਾਈਵ ਕਰਦਾ ਹੁੰਦਾ, ਇੱਥੇ ਉਹਦਾ ਕੈਮਰਾ ਲੱਗਿਆ ਹੁੰਦਾ। ਤੇ ਇਸ ਜਗ੍ਹਾ ਤੋਂ ਅੱਗੇ ਜਾਣਾ ਸਖਤ ਮਨਾ ਹੈ ਜੀ, ਪਰ ਗੁਰੂ ਕੀ ਲਾਡਲੀ ਫੌਜ ਜਾ ਵੜੀ। ਤੇ ਇਹੋ ਜਿਹਾ ਕੋਈ ਰੰਗ ਮਾਹੌਲ ਹੈ ਜੀ ਇੱਥੋਂ ਦਾ। ਤੇ ਇੱਕ ਗੱਲ ਹੋਰ ਦੱਸਣੀ ਸੀ ਜੀ, ਨੈਟਵਰਕ ਫਾਈਵ ਜੀ ਪੂਰੀ ਗੁੱਡ ਕੰਡੀਸ਼ਨ ਦੇ ਵਿੱਚ, ਬਹੁਤ ਵਧੀਆ ਇੱਥੇ ਨੈਟਵਰਕ ਰਹਿੰਦਾ ਤੇ ਕੋਈ ਨੈਟਵਰਕ ਦਾ ਇਸ਼ੂ ਨਹੀਂ ਗਾ। ਮੈਂ ਆਪਣੇ ਸਨੈਪਚੈਟ ਤੇ ਸਟ੍ਰੀਕ ਵਗੈਰਾ ਪਾਈ, ਠੀਕ ਹੈ, ਵੀਡੀਓ ਕਾਲ ਵਗੈਰਾ ਵੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਗੀ, ਨੈਟ ਨੁੱਟ ਪੂਰਾ ਵਧੀਆ ਐਨ ਸੈੱਟ ਆ ਕੰਮ, ਵਧੀਆ ਮਾਹੌਲ ਆ। ਠੀਕ ਆ ਬਾਈ ਜੀ, ਹੋ ਗਈ ਫੋਟੋ ਜੀ? ਠੀਕ ਆ ਸੰਗਤ ਜੀ, ਹੁਣ ਕੋਈ ਦੋ ਚਾਰ ਫੋਟੋਆਂ ਫਾਟੋਆਂ ਜੀਆਂ ਕਰ ਲਏ ਅਸੀਂ। ਬਾਬਾ ਜੀ ਇੱਥੋਂ ਮੰਨ ਕੇ ਚਲੋ ਕਿੰਨੇ ਵਜੇ ਦਾ ਸੰਗਤ ਦਾ ਟਾਈਮ ਹੁੰਦਾ ਜੀ ਰਵਾਨਗੀ ਦਾ, ਵੀ ਕਿੰਨੇ ਵਜੇ ਤੋਂ ਬਾਅਦ ਇੱਥੇ ਸੰਗਤ ਨਹੀਂ ਰੁਕ ਸਕਦੀ? ਅੱਛਾ ਜੀ, ਠੀਕ ਹੈ ਜੀ। ਤਾਂ ਬਾਬਾ ਜੀ ਬਈ ਕਹਿੰਦੇ ਵੀ ਹੁਣ ਟਾਈਮ ਹੁੰਦਾ ਜਾ ਰਿਹਾ, ਤਾਂ ਇੱਥੋਂ ਜਿਹੜੇ ਹੈਗੇ ਆ ਚਾਲੇ ਪਾਓ। ਮੁੜ ਕੇ ਇੱਕ ਤਾਂ ਤੁਹਾਨੂੰ ਥੱਲੇ ਜਾ ਕੇ ਜਿਹੜੀ ਹੈਗੀ ਹੈਗੀ ਰਿਹਾਇਸ਼ ਵਾਸਤੇ ਜਗ੍ਹਾ ਨਹੀਂ ਮਿਲਣੀ, ਤੇ ਦੂਜਾ ਆਪਣੇ ਦਿੱਕਤ ਪਰੇਸ਼ਾਨੀ ਆ ਸਕਦੀ ਹੈਗੀ, ਆਕਸੀਜਨ ਦੀ ਮਾਤਰਾ ਘੱਟ ਜਾਂਦੀ ਹੈ, ਮੌਸਮ ਖਰਾਬ ਹੋ ਜਾਂਦਾ, ਹੋਰ ਬਥੇਰੇ ਤਰੀਕਾਂ ਦੀਆਂ। ਤਾਂ ਸਿੰਘਾਂ ਨੇ ਚੱਕ ਲਏ ਬਈ ਡੰਡਾ ਡੋਰਾ। ਤੇ ਭਾਈ ਸੰਗਤ ਨੇ ਹੁਣ ਲਗਭਗ ਚਾਲੇ ਪਾਉਣੇ ਸ਼ੁਰੂ ਕਰਤੇ ਆ। ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਚਾਲੇ ਪਾ ਚੁੱਕੀਆਂ, ਤੇ ਬਾਕੀ ਬਾਬਾ ਜੀ ਹੋਰਾਂ ਵੱਲੋਂ ਬਾਰ-ਬਾਰ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਕਿ ਭਾਈ ਮੌਸਮ ਕਦੋਂ ਵੀ ਖਰਾਬ ਹੋ ਸਕਦਾ ਤੇ ਟਾਈਮ ਨਾ ਖਰਾਬ ਕਰਦੇ ਹੋਏ ਤਾਂ ਭਾਈ ਥੱਲੇ ਨੂੰ ਤੁਸੀਂ ਆਪਦੇ ਚਾਲੇ ਪਾਓ। ਤਾਂ ਚੱਲਦੇ ਆ ਥੱਲੇ, ਉਹ ਆਪਣੇ ਵੀਰ ਉਹ ਖੜੇ ਨੋਨੀ ਅਮਨ ਸਰਾਮਰੇ।